ਕੀ ਕਹਿਣਾ ਚਾਹੁੰਦੇ ਹੋ, ਤੁਹਾਡੇ ਬੇਟੇ ਦਾ ਜਿਹੜਾ ਕਤਲ ਹੋ ਚੁੱਕਿਆ ਹੈ ਮੰਦਿਰ ਦੇ ਵਿੱਚ, ਇੱਕ ਹਵਨ ਕੁੰਡ ਦੇ ਵਿੱਚ ਦੱਬਿਆ ਗਿਆ, ਉਹਦੀ ਲਾਸ਼ ਹੈ ਪੁਲਿਸ ਨੇ ਬਰਾਮਦ ਕਰ ਲਈ ਗਈ ਹੈ। ਕੀ ਕਹਿਣਾ ਚਾਹੁੰਦੇ ਇਸ ਬਾਰੇ?
ਮੈਂ ਇਹ ਕਹਿਣਾ ਚਾਹੁੰਦਾ ਜੀ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਇਹਨਾਂ ਦਾ ਤਾਂ ਅੱਜ ਦਾ ਨਹੀਂ ਜੀ, ਬਹੁਤ ਦੇਰ ਦਾ ਮੁੱਢ ਤੋਂ ਇਹ ਕ੍ਰਿਮੀਨਲ ਬੰਦੇ ਨੇ ਵੱਧ ਰਿਹਾ ਜੀ। ਪਹਿਲਾਂ ਇਹ ਤਿੰਨ ਕਤਲ ਪਹਿਲਾਂ ਹੋ ਚੁੱਕੇ ਨੇ। ਇਹਨਾਂ ਨੇ ਤਿੰਨ ਕਤਲਾਂ ਦੇ ਵਿੱਚ ਕੋਈ ਛੂਹ ਨਹੀਂ ਹੋਣ ਦਿੱਤੀ। ਸਾਡੇ ਸ਼ਹਿਰ ਦਾ ਇੱਕ ਪਤਵੰਤਾ ਬੰਦਾ ਇਹਨਾਂ ਦੀ ਫੁੱਲ ਐਂਡ ਫਾਈਨਲ ਸਪੋਰਟ ਕਰਦਾ, ਜੋ ਮੰਦਰ ਦਾ ਪ੍ਰਧਾਨ ਬਣਿਆ ਹੋਇਆ ਜੀ। ਨਾ ਉਹਨਾਂ ਦੇ ਤਿੰਨ ਬੰਦਿਆਂ ਦਾ ਨਾ ਡਾਕਟਰੀ ਮਨਾ ਹੋਇਆ, ਨਾ ਕੁਝ ਹੋਰ ਹੈ। ਬਾਹਰ ਦੀ ਬਾਹਰ ਬਗੈਰ ਉਸ ਕਰੇ ਤੋਂ ਹੀ ਫੂਕੇ ਗਏ ਨੇ ਜੀ। ਅਤੇ ਉਹੀ ਕੰਮ ਅੱਜ ਮੇਰੇ ਬੇਟੇ ਨਾਲ ਮੇਰੇ ਬੇਟੇ ਨਾਲ ਤਾਂਤਰਿਕ ਵਿੱਦਿਆ ਨਾਲ ਉਹਦਾ ਹਵਨ ਦੇ ਵਿੱਚ ਉਹਦੀ ਬਲੀ ਦੇਣਾ ਚਾਹੁੰਦੇ ਸੀ ਜੀ ਇਹ ਤਾਂਤਰਿਕ ਪੰਡਤ ਜੀ।
ਕਿਹੜਾ ਬੰਦਾ ਮਤਲਬ ਕਿ ਸਪੋਰਟ ਕਰਦਾ ਹੈ ਉਹਦਾ?
ਇਹ ਇਹਨਾਂ ਦਾ ਸਪੋਰਟ ਜੀ, ਹੈਡ ਹੈਡ ਇਹਨਾਂ ਦਾ ਜੀ, ਜੋ ਦਿਮਾਗ ਵਾਲਾ ਬੰਦਾ ਜੀ, ਉਹ ਹੈ ਅਸ਼ੋਕ ਸ਼ਾਸਤਰੀ ਜੀ, ਅਸ਼ੋਕ ਕੁਮਾਰ ਸ਼ਾਸਤਰੀ।
ਅਸ਼ੋਕ ਕੁਮਾਰ ਸ਼ਾਸਤਰੀ।
ਅਤੇ ਦੂਸਰਾ ਹੈਗਾ ਜੀ ਬਿੰਦਾ ਜੀ, ਇਹਨਾਂ ਦਾ ਪੂਰੀ ਸਪੋਰਟ ਕਰਦਾ। ਉਹ ਤਿੰਨ ਪਹਿਲਾਂ ਹੋ ਚੁੱਕੇ, ਇਹਨਾਂ ਨੂੰ ਪੈਸੇ ਪੂਸੇ ਦੇ ਕੇ ਇਸ ਹਿਸਾਬ ਨਾਲ ਕਿਸੇ ਨਾ ਕਿਸੇ ਕੰਪਰੋਮਾਈਜ਼ ਕਰਾ ਦਿੰਦਾ। ਅਤੇ ਇਸ ਕਰਕੇ ਮੇਰੀ ਬੇਨਤੀ ਹੈ ਸਾਰੇ ਸ਼ਹਿਰ ਨੂੰ ਵੀ ਪਹਿਲਾਂ ਤਾਂ ਇਹ ਪੰਡਤ ਜਿਹੜੇ ਆਏ ਵੇ ਨੇ, ਸਾਰੇ ਇੱਕੋ ਹੀ ਨੇ, ਇੱਕੋ ਹੀ ਨੇ ਜੀ। ਸਾਰਾ ਪਰਿਵਾਰ ਇਕੱਠਾ ਹੋਇਆ ਪਿਆ ਸ਼ਹਿਰ ਦੇ ਵਿੱਚ, ਹਰੇਕ ਮੰਦਿਰ ਦੇ ਵਿੱਚ ਇਹੀ ਗੁੰਡੇ ਆਏ ਵੇ ਨੇ। ਇਹਨਾਂ ਗੁੰਡਿਆਂ ਨੂੰ ਸ਼ਹਿਰ ਦੇ ਵਿੱਚੋਂ ਬਾਹਰ ਕੱਢਿਆ ਜਾਵੇ, ਨਹੀਂ ਮੇਰਾ ਤਾਂ ਗਿਆ, ਇਹ ਤੋਂ ਬਾਅਦ ਕਿਸੇ ਹੋਰ ਦਾ ਨਾ ਚੱਲਿਆ ਜਾਵੇ, ਕਿਸੇ ਹੋਰ ਦਾ ਨਾ ਚੱਲਿਆ ਜਾਵੇ।
ਮੈਂ ਦਿਆਲ ਸਿੰਘ ਨੰਦਾ, ਸੀਨੀਅਰ ਸ਼ਿਵ ਸੈਨਾ ਹਿੰਦ ਰਾਸ਼ਟਰੀ ਪ੍ਰਧਾਨ, ਅਰਜ਼ ਕਰਦਾ ਸੰਗਤ ਨੂੰ, ਮੀਡੀਆ ਨੂੰ, ਸਮਾਜ ਨੂੰ, ਜੋ ਅੱਜ ਧੂਰੀ ਸ਼ਹਿਰ ਡਿਵੀਜ਼ਨ ਦੇ ਵਿੱਚ, ਡਿਸਟ੍ਰਿਕਟ ਸੰਗਰੂਰ ਪੰਜਾਬ ਦੇ ਵਿੱਚ ਇਹੋ ਜਿਹੇ ਆਪਣਾ ਜਿਹੜੇ ਪੰਡਤ ਨੇ, ਜਿਹੜੇ ਟੈਰਰਿਸਟ ਨੇ, ਅੱਤਵਾਦੀ ਨੇ, ਇਹ ਡਾਕੂ ਨੇ, ਲੁਟੇਰੇ ਨੇ, ਇਹਨਾਂ ਦੇ ਨਕੇਲ ਪਾਣੀ ਚਾਹੀਦੀ ਹੈ, ਨੱਥ ਪਾਣੀ ਚਾਹੀਦੀ ਹੈ। ਜਿਹੜਾ ਅੱਜ ਬਗਲਾ ਮੁਖੀ ਮੰਦਿਰ ਦੇ ਆਪਣਾ ਵਿੱਚ ਇਹ ਭਾਣਾ ਵਾਪਰਿਆ, ਸਾਡੇ ਆਪਣਾ ਸ਼ਹਿਰ ਦਾ ਬੱਚਾ ਸੀ ਕਾਲੂ, ਤਾਂ ਬੇਨਤੀ ਹੈ ਅੱਜ ਉਹਨੂੰ ਮੌਤ ਦੇ ਘਾਟ ਪੰਡਤਾਂ ਨੇ ਉਤਾਰ ਦਿੱਤਾ। ਸਾਡੀ ਇਹ ਮੰਗ ਹੈ ਪ੍ਰਸ਼ਾਸਨ ਤੋਂ, ਸਰਕਾਰ ਤੋਂ, ਇਹੋ ਜਿਹੇ ਬੰਦਿਆਂ ਨੂੰ ਚੁਰਾਹੇ 'ਚ ਖੜਾ ਕੇ ਸੰਗਤ ਦੀ ਅਗਵਾਈ ਦੇ ਵਿੱਚ ਫਾਂਸੀ ਦੇਣੀ ਚਾਹੀਦੀ ਹੈ, ਜੋ ਆਉਣ ਵਾਲੇ ਟਾਈਮ ਦੇ ਵਿੱਚ ਕ੍ਰਾਈਮ ਕਰਨ ਵਾਲਿਆਂ ਦਾ ਥਰ ਥਰ ਸਰੀਰ ਆਤਮਾ ਕੰਬਣ ਲੱਗ ਜੇ। ਸਾਡੀ ਇਹ ਸਰਕਾਰ ਤੋਂ, ਪ੍ਰਸ਼ਾਸਨ ਤੋਂ ਮੰਗ ਹੈ, ਇਹ ਜਿਹੜੀ ਗੁੰਡਾਗਰਦੀ ਕੀਤੀ ਗਈ ਇਹਨਾਂ ਨੇ, ਪੰਡਤਾਂ ਨੇ, ਇਹ ਮੰਦਰਾਂ ਦੀ ਆੜ ਲੈ ਕੇ ਆਪਣਾ ਕਾਜੂ ਬਦਾਮ ਪਿਸਤੇ ਖਾਂਦੇ ਨੇ, ਘੰਟੀਆਂ ਵਜਾਉਂਦੇ ਨੇ। ਇਹ ਸਾਡੇ ਸਨਾਤਨ ਧਰਮ ਨੂੰ ਇੱਕ ਧੱਬਾ ਲਾਇਆ, ਦਾਗ ਲਾਇਆ, ਇਹਨਾਂ ਨੇ ਬਦਨਾਮ ਕੀਤਾ, ਇਹਨਾਂ ਨੂੰ ਫਾਂਸੀ ਦੇਣੀ ਚਾਹੀਦੀ, ਸਾਡੀ ਇਹ ਮੰਗ ਹੈ। ਚੌਵੀ ਘੰਟਿਆਂ ਦੇ ਵਿੱਚ ਜਿੰਨੇ ਵੀ ਪੰਡਤ ਨੇ ਸੰਗਰੂਰ ਜ਼ਿਲ੍ਹੇ ਦੇ ਵਿੱਚ, ਡਿਵੀਜ਼ਨ ਧੂਰੀ ਦੇ ਵਿੱਚ, ਇਹ ਪੰਡਤਾਂ ਨੂੰ ਇੱਥੋਂ ਰਵਾਨਾ ਕੀਤਾ ਜਾਵੇ। ਇਹ ਟ੍ਰੇਨ 'ਤੇ ਜਾਣ, ਬੱਸ 'ਤੇ ਜਾਣ, ਚੌਵੀ ਘੰਟਿਆਂ ਦਾ ਟਾਈਮ ਦਿੰਦੇ ਹਾਂ ਅਸੀਂ ਆਪਣੀ ਸੰਗਤ ਦੀ ਕਿਰਪਾ ਦੇ ਨਾਲ, ਸਮਾਜ ਦੀ ਕਿਰਪਾ ਦੇ ਨਾਲ। ਨਹੀਂ ਮੈਂ ਆਪਣਾ ਸਾਰੀ ਸੰਗਤ ਨੂੰ ਨਾਲ ਲੈ ਕੇ, ਸਾਡੀ ਸ਼ਿਵ ਸੈਨਾ ਪਾਰਟੀ ਨੂੰ ਨਾਲ ਲੈ ਕੇ, ਜੋ ਸਾਡੀ ਆਲ ਭਾਰਤ ਦੇ ਵਿੱਚ ਸ਼ਿਵ ਸੈਨਾ ਹਿੰਦ ਪਾਰਟੀ ਹੈ, ਅਸੀਂ ਉਰੇ ਇਕੱਠੇ ਹੋ ਕੇ ਇਹ ਸੰਘਰਸ਼ ਨੂੰ ਤੇਜ਼ ਔਰ ਤਿੱਖਾ ਕਰਾਂਗੇ। ਸਾਡੀ ਇਹ ਮੰਗ ਹੈ, ਜੇ ਚੌਵੀ ਘੰਟਿਆਂ ਦੇ ਵਿੱਚ ਇਹਨਾਂ ਨੂੰ ਆਪਣਾ ਨਕੇਲ ਨਾ ਪਾਈ, ਮੈਂ ਸੰਗਤ ਨੂੰ ਨਾਲ ਲੈ ਕੇ ਤ੍ਰਿਵੇਣੀ ਚੌਂਕ ਦੇ ਵਿੱਚ ਮਰਨ ਵਰਤੇ ਬੈਠੂੰਗਾ। ਜੈ ਸ੍ਰੀ ਰਾਮ, ਜੈ ਗਊ ਮਾਤਾ, ਜੈ ਭਾਰਤ।
ਉਹ ਬਾਅਦ 'ਚ ਕਰ ਲੂਏ ਕੰਮ ਯਾਰ।
ਕੀ ਨਾਮ ਹੈ ਸਰ?
ਵਿਕਾਸ ਜੈਨ ਜੀ।
ਜੈਨ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਜਿਹੜੀ ਧੂਰੀ ਦੇ ਵਿੱਚ ਘਟਨਾ ਹੋਈ ਹੈ?
ਕੋਈ ਨਾ, ਫਿਰ ਕੀ ਹੋ ਗਿਆ? ਤੇ ਬਾਅਦ ਚ ਕਰ ਰਹਿਣ ਦੋ ਪ੍ਰਧਾਨ ਜੀ, ਕੀ ਲੋੜ ਆ?
ਜਿਹੜੀ ਇੱਕ ਮੰਦਭਾਗੀ ਘਟਨਾ ਧੂਰੀ ਦੇ ਵਿੱਚ ਘਟੀ ਹੈ, ਇੱਕ ਸਾਡੇ ਨੌਜਵਾਨ ਬੱਚੇ ਦਾ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ ਹੈ।
ਹਜੇ ਬੰਦੇ ਦਾ ਫੜ ਲੈਂਦੇ ਨਾ।
ਉਸ ਦਾ ਜਿਹੜਾ ਸਦਮਾ ਸਾਰੇ ਸ਼ਹਿਰ ਨੂੰ ਹੈ। ਸਾਰਾ ਸ਼ਹਿਰ ਇਸ ਘਟਨਾ ਦੇ ਨਾਲ ਬੜੇ ਸ਼ੌਕ ਦੇ ਵਿੱਚ ਹੈ, ਡਰ ਦੇ ਮਾਹੌਲ ਹੈ। ਸੋ ਪ੍ਰਸ਼ਾਸਨ ਤੋਂ ਇਹ ਮੰਗ ਕੀਤੀ ਜਾਂਦੀ ਹੈ ਕਿ ਜਿਹੜੇ ਦੋਸ਼ੀ ਨੇ ਉਹਨਾਂ 'ਤੇ ਤੁਰੰਤ ਉਹਨਾਂ ਨੂੰ ਗ੍ਰਿਫਤਾਰ ਕਰਕੇ ਕਾਰਵਾਈ ਕੀਤੀ ਜਾਵੇ ਅਤੇ ਜੋ ਬੱਚਾ ਜਿਹਦਾ ਇਸ ਦੁਨੀਆ ਤੋਂ ਚਲਾ ਗਿਆ ਹੈ, ਉਸ ਨੂੰ ਸੱਚੀ ਸ਼ਰਧਾਂਜਲੀ ਇਹੀ ਹੋਏਗੀ ਕਿ ਅਸੀਂ ਉਹਨੂੰ ਇਨਸਾਫ ਦਵਾ ਸਕੀਏ, ਉਹਦੇ ਕਾਤਲਾਂ ਨੂੰ ਜਿਹੜਾ ਉਹ ਅਸੀਂ ਸਜ਼ਾ ਦਵਾ ਕੇ, ਤਾਂ ਜੋ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਇਹੋ ਜਿਹੀ ਘਟਨਾ ਇਲਾਕੇ ਦੇ ਵਿੱਚ ਵੀ ਪਰਮਾਤਮਾ ਕਰੇ ਨਾ ਘਟੇ ਅਤੇ ਇਹੋ ਜਿਹੀ ਦਰਿੰਦਗੀ ਕੋਈ ਕਰਨ ਤੋਂ ਪਹਿਲਾਂ ਸੌ ਵਾਰ ਸੋਚੇ ਉਹ ਵੀ ਇਹ ਕੰਮ ਕਰਨ ਦਾ ਕੀ ਨਤੀਜਾ। ਸਾਡਾ ਇਹੀ।
ਮੰਦਿਰ ਦੇ ਵਿੱਚ ਕਿੰਨੇ ਕੁ ਸਾਲਾਂ ਤੋਂ ਇਹ ਕੰਮ ਕਰ ਰਹੇ ਸੀ ਜਾਂ ਰਹਿ ਰਹੇ ਸੀ?
ਦੇਖੋ, ਇਹ ਸਾਰੇ ਇਨਵੈਸਟੀਗੇਸ਼ਨ ਦੇ ਹਿੱਸੇ ਨੇ, ਇਹ ਇਹਦੇ ਬਾਰੇ ਪੁਲਿਸ ਜ਼ਿਆਦਾ ਵਧੀਆ ਤਰੀਕੇ ਨਾਲ। ਸਾਡਾ ਇੱਥੇ ਤੁਹਾਡੇ ਨਾਲ ਰੂਬਰੂ ਹੋਣ ਦਾ ਸਿਰਫ ਇੱਕ ਨੇਕ ਮਕਸਦ ਹੈ ਕਿ ਜੋ ਹੋਇਆ ਉਹ ਬਹੁਤ ਹੀ ਮੰਦਭਾਗਾ ਅਤੇ ਬਹੁਤ ਹੀ ਮਾੜਾ ਕੰਮ ਹੋਇਆ। ਇੱਕ ਨੌਜਵਾਨ ਬੱਚਾ ਜਿਹੜੇ ਮਾਂ ਬਾਪ ਦਾ ਚਲਾ ਗਿਆ, ਉਹਨੂੰ ਪੁੱਛ ਕੇ ਦੇਖੋ, ਸ਼ਹਿਰ ਦਾ ਇੱਕ ਨੌਜਵਾਨ ਬੱਚਾ ਸੀ, ਹੋਣਹਾਰ ਬੱਚਾ ਖੋਹ ਲਿਆ, ਜਿਹਦਾ ਸਾਨੂੰ ਬਹੁਤ ਦੁੱਖ ਹੈ।
ਸਰ, ਅੱਜ ਘਟਨਾ ਵਾਪਰੀ ਹੈ, ਇੱਕ ਕਤਲ ਹੋਇਆ ਸਰ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਇੱਕ ਆਪਣੇ ਉਰੇ ਇੱਕ ਤੇਤੀ ਸਾਲ ਦੇ ਨੌਜਵਾਨ ਦਾ, ਆਪਣੇ ਉਰੇ ਧੂਰੀ ਦਾ ਜਿਹੜਾ ਵਸਨੀਕ ਸੀਗਾ, ਜਿਹਦਾ ਨਾਮ ਆਨੰਦ ਕਰਕੇ ਹੈ, ਸੁਦੀਪ ਉਰਫ ਆਨੰਦ, ਉਹਦਾ ਇਸ ਧੂਰੀ ਦੇ ਇੱਕ ਮੰਦਿਰ ਹੈ, ਉੱਥੇ ਇਹਦਾ ਕਤਲ ਹੋਇਆ, ਜਿਸ ਸੰਬੰਧੀ ਕੁਝ ਬੰਦੇ ਅਸੀਂ ਰਾਉਂਡ ਅਪ ਕੀਤੇ ਆ। ਬਾਕੀ ਐਸ ਪਰ ਇਨਵੈਸਟੀਗੇਸ਼ਨ ਜੋ ਕੁਝ ਵੀ ਸਾਡੇ ਸਾਹਮਣੇ ਆਏਗਾ, ਉਹ ਕਰਨ ਤੋਂ ਬਾਅਦ ਤੁਹਾਨੂੰ ਦੱਸ ਦਾਂਗੇ।
ਸਰ, ਇਹ ਮਾਮਲਾ ਸਾਹਮਣੇ ਕਿਵੇਂ ਆਇਆ?
ਇਹ ਸਾਡੇ ਕੋਲ ਕੋ- ਅੱਜ ਕੁਛ ਸ- ਦਿਨ ਦੇ ਵੇਲੇ ਸਾਡੇ ਕੋਲ ਕੁਝ ਵਿਅਕਤੀ ਆਏ ਸੀ, ਜਿਨ੍ਹਾਂ ਨੇ ਕਿਹਾ ਸੀ ਕਿ ਸਾਡਾ ਲੜਕਾ ਜੋ ਹੈ ਸਾਨੂੰ ਮਿਲ ਨਹੀਂ ਰਿਹਾ। ਉਹਦੇ ਲ- ਗੁੰਮਸ਼ੁਦਾ ਹੋਣ ਦੀ ਉਹਨਾਂ ਨੇ ਦੱਸਿਆ ਸੀ ਤੇ ਅਸੀਂ ਉਹ ਕਹਿੰਦੇ ਪਰ ਫੋਨ ਉਹਦਾ ਚੱਲ ਰਿਹਾ, ਜਿਹਦੇ ਨਾਲ ਸਾਨੂੰ ਥੋੜ੍ਹਾ ਜਿਹਾ ਡਾਊਟ ਹੋਇਆ ਇਸ 'ਤੇ। ਫਿਰ ਉਹ ਵਰਕ ਕਰਦੇ ਕਰਦੇ ਕੁਛ ਇਹਨਾਂ ਦੇ ਕੋਈ ਕਰੀਬੀਆਂ ਨੇ ਸਾਨੂੰ ਆ ਕੇ ਦੱਸਿਆ ਵੀ ਸਾਨੂੰ ਇਹਨਾਂ ਇਹਨਾਂ ਬੰਦਿਆਂ 'ਤੇ ਸ਼ੱਕ ਹੈ, ਤੇ ਜਦੋਂ ਅਸੀਂ ਉਹਨਾਂ ਨੂੰ ਪੁੱਛਗਿੱਛ ਕੀਤੀ ਤਾਂ ਹੌਲੀ ਹੌਲੀ ਸਾਨੂੰ ਕਲੀਅਰ ਹੋਇਆ। ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਹੈ, ਜਦੋਂ ਅਸੀਂ ਇੱਕ ਵਾਰ ਪੂਰਾ ਸ਼ੋਰ ਹੋ ਜਾਂਗੇ, ਫਿਰ ਤੁਹਾਨੂੰ ਸਾਰਾ ਕੁਝ ਅਸੀਂ ਇਹਦੇ ਬਾਰੇ ਦੱਸ ਦਾਂਗੇ।
ਸਰ ਸਰ ਲਾਸ਼ ਦਾ ਪੋਸਟਮਾਰਟਮ ਕਦੋਂ ਤੱਕ ਹੋਏਗਾ?
ਦੇਖੋ, ਇਹ ਕੱਲ੍ਹ ਸਵੇਰੇ ਅਰਲੀ ਮਾਰਨਿੰਗ ਜਿਵੇਂ ਹੀ ਅ, ਦਿਨ ਸ਼ੁਰੂ ਹੋਊਗਾ, ਅਸੀਂ ਕੋਸ਼ਿਸ਼ ਕਰਾਂਗੇ ਵੀ ਜਿੰਨੀ ਜਲਦੀ ਹੋ ਸਕੇ ਉਹਦਾ ਪੋਸਟਮਾਰਟਮ ਕਰਾ ਕੇ ਜਿਹੜੀ ਡੈੱਡ ਬੋਡੀ ਆ ਉਹ ਵਾਰਸਾਂ ਦੇ ਹਵਾਲੇ ਕਰ ਦਈਏ।